ਪੂਰੇ ਦੇਸ਼ ਦੇ ਵਿੱਚ ਚੋਣਾਂ ਦਾ ਬਿਗਲ ਜਿਹੜਾ ਵਾ ਉਹ ਵੱਜ ਚੁੱਕਾ ਵਾ ਔਰ ਪਚੱਤਰ ਸਾਲ ਹੋ ਚੁੱਕੇ ਆ ਦੇਸ਼ ਆਜ਼ਾਦ ਹੋਏ ਨੂੰ। ਵੱਖ-ਵੱਖ ਪਾਰਟੀਆਂ ਨੇ ਆਪਣੇ ਜਿਹੜੇ ਉਮੀਦਵਾਰ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਾਰੇ ਆ। ਦੇਸ਼ ਦੇ ਕੁਝ ਹਿੱਸਿਆਂ ਦੇ ਵਿੱਚ ਜਿਵੇਂ ਚੋਣਾਂ ਹੋ ਚੁੱਕੀਆਂ ਵਾ ਔਰ ਕੁਝ ਜਿਹੜੇ ਆ ਕੁਝ ਭਾਗਾਂ ਦੇ ਵਿੱਚ ਬਾਕੀ ਆ, ਔਰ ਉਹਦੇ ਤਹਿਤ ਹੀ ਜਿਹੜਾ ਪੰਜਾਬ ਦੇ ਵਿੱਚ ਇਲੈਕਸ਼ਨ ਜਿਹੜਾ ਹੋਣ ਜਾ ਰਿਹਾ ਲੋਕ ਸਭਾ ਦਾ, ਉਹ ਇੱਕ ਜੂਨ ਨੂੰ ਹੋਣਾ ਵਾ। ਔਰ ਆਪ ਭਲੀ ਭਾਂਤੀ ਜਾਣਦੇ ਜੋ, ਔਰ ਖਾਸ ਕਰਕੇ ਜੋ ਨੈਸ਼ਨਲ ਲੋਕ ਸੇਵਾ ਪਾਰਟੀ ਕਿਉਂ ਸਾਨੂੰ ਬਣਾਉਣੀ ਪਈ, ਮੈਂ ਪਹਿਲਾਂ ਦੱਸਿਆ ਪਚੱਤਰ ਸਾਲ ਹੋ ਚੁੱਕੇ ਦੇਸ਼ ਆਜ਼ਾਦ ਹੋਏ ਨੂੰ, ਔਰ ਖਾਸ ਕਰਕੇ ਦੇਸ਼ ਦਾ ਘੱਟ ਗਿਣਤੀਆਂ ਮਸੀਹ ਭਾਈਚਾਰਾ, ਦਲਿਤ ਭਾਈਚਾਰਾ, ਪਛੜਿਆ ਸਮਾਜ, ਇਹ ਬਹੁਤ ਜਿਹੜਾ ਹਰ ਪੱਖੋਂ ਜਿਹੜਾ ਵਾ ਇਹ ਜਿਹੜਾ ਵਾ ਬਹੁਤ ਪਿੱਛੇ ਪੈ ਚੁੱਕਾ ਵਾ। ਜੇ ਗੱਲ ਕਰ ਲਓ ਤੁਸੀਂ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਔਰ ਰਾਜਨੀਤਿਕ ਤੌਰ ਤੇ ਇਹ ਬਹੁਤ ਹੀ ਜਿਹੜਾ ਪਛੜਿਆ ਪਿਆ ਵਾ, ਕਿਉਂਕਿ ਜਿਹੜੀਆਂ ਰਵਾਇਤੀ ਪਾਰਟੀਆਂ ਵਾ ਦੇਸ਼ ਦੀਆਂ, ਚਾਹੇ ਸਟੇਟ ਦੀਆਂ, ਚਾਹੇ ਕਾਂਗਰਸ ਦੀ ਗੱਲ ਕਰ ਲਓ, ਚਾਹੇ ਅਕਾਲੀ ਦਲ ਦੀ ਗੱਲ ਕਰ ਲਓ, ਚਾਹੇ ਭਾਜਪਾ ਦੀ ਗੱਲ ਕਰ ਲਓ ਤੇ ਚਾਹੇ ਅੱਜ ਵਾਲੀ ਜਿਹੜੀ ਆਮ ਆਦਮੀ ਪਾਰਟੀ ਦੀ ਗੱਲ ਕਰ ਲਓ, ਪੰਜਾਬ ਦੇ ਜਿਹੜੇ ਲੱਖਾਂ ਹੀ ਗਿਣਤੀ ਦੇ ਵਿੱਚ ਵਸਦੇ ਮਸੀਹ ਭਾਈਚਾਰੇ ਨੂੰ ਇਹਨਾਂ ਨੇ ਜਿਹੜਾ ਵਾ, ਚਾਹੇ ਵਿਧਾਨ ਸਭਾ ਦੀ ਗੱਲ ਕਰ ਲਓ ਜਾਂ ਲੋਕ ਸਭਾ ਦੀ ਗੱਲ ਕਰ ਲਓ, ਇਹਨਾਂ ਨੇ ਇਗਨੋਰ ਕੀਤਾ ਵਾ। ਔਰ ਪਚੱਤਰ ਸਾਲ ਹੋ ਗਏ ਆ, ਇਹ ਭਾਈਚਾਰਾ ਬਹੁਤ ਜ਼ਿਆਦਾ ਪਛੜ ਚੁੱਕਿਆ ਵਾ। ਇਸ ਕਰਕੇ ਬੀਤੇ ਸਮੇਂ ਜਿਹੜਾ ਸੋਲਾਂ ਮਾਰਚ ਨੂੰ ਚੰਡੀਗੜ੍ਹ ਦੀ ਧਰਤੀ ਦੇ ਵਿੱਚ ਇੱਕ ਇਕੱਠ ਕਰਕੇ ਸਰਵ ਸਮਾਜ ਦਾ, ਜਿਹਦੇ ਵਿੱਚ ਮਸੀਹ ਭਾਈਚਾਰਾ, ਦਲਿਤ ਭਾਈਚਾਰਾ, ਬੈਕਵਰਡ ਭਾਈਚਾਰਾ, ਉਹਦੇ ਵਿੱਚ ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ ਜਾਂ ਮੁਸਲਿਮ ਭਾਈਚਾਰਾ, ਹਰ ਵਰਗ ਦੇ ਸਾਡੇ ਭਾਈਚਾਰੇ ਦੇ ਲੋਕਾਂ ਨੇ, ਬੁੱਧੀਜੀਵਾਂ ਨੇ ਇਕੱਠੇ ਹੋ ਕੇ ਇਹ ਪ੍ਰਣ ਕੀਤਾ ਵਾ ਕਿ ਪੰਜਾਬ ਦੇ ਵਿੱਚ ਔਰ ਦੇਸ਼ ਦੇ ਵਿੱਚ ਇੱਕ ਰਾਜਨੀਤਿਕ ਦਲ ਦਾ ਜਿਹੜਾ ਵਾ ਉਹ ਗਠਨ ਕੀਤਾ ਜਾਵੇ, ਤਾਂ ਕਿ ਜੋ ਸਾਡਿਆਂ ਇਹਨਾਂ ਪਾਰਟੀਆਂ ਦੇ ਕਾਰਨ ਜੋ ਦੇਸ਼ ਗੰਦਲਾ ਹੋ ਚੁੱਕਾ ਵਾ, ਜੋ ਕਰਪਸ਼ਨ ਦੇ ਕਾਰਨ, ਜੋ ਅੱਜ ਤੁਸੀਂ ਦੇਖ ਲਓ, ਇਹ ਬੜਾ ਆਪਣੇ ਆਪ ਨੂੰ ਕਹਿੰਦੇ ਸੀ ਆਮ ਆਦਮੀ ਪਾਰਟੀ ਵਾਲੇ, ਇਹਨਾਂ ਦੇ ਕਨਵੀਨਰ ਸਾਹਿਬ ਦੇਖ ਲਓ ਕਿਹੜੇ ਘੁਟਾਲਿਆਂ 'ਚ ਫਸੇ ਪਏ ਆ।
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਨੈਸ਼ਨਲ ਲੋਕ ਸਭਾ ਪਾਰਟੀ ਵੱਲੋਂ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਸੋ ਲਾਈਵ ਜਿਹੜੀਆਂ ਤੁਹਾਨੂੰ ਤਸਵੀਰਾਂ ਜਿਹੜਾ ਦਿਖਾ ਰਿਹਾ।
ਜੇ ਗੱਲ ਕਰ ਲਓ ਕਾਂਗਰਸੀਆਂ ਦੀ, ਉਹ ਵੀ ਪਿਛਲੇ ਸਮੇਂ 'ਚ ਮਨਮੋਹਨ ਸਿੰਘ ਹੋਰਾਂ ਦੀ ਸਰਕਾਰ 'ਚ ਵੱਡੇ ਵੱਡੇ ਘੁਟਾਲਿਆਂ 'ਚ ਫਸੇ ਸੀ। ਇਸ ਕਰਕੇ ਜੇ ਸਾਡੇ ਭਾਈਚਾਰੇ ਨੇ ਕੋਈ ਰਾਜਨੀਤਿਕ ਤਾਕਤ ਜਿਹੜੀ ਆ, ਰਾਜ ਸੱਤਾ ਦੀ ਚਾਬੀ ਜਿਹੜੀ ਆਪਣੇ ਹੱਥ 'ਚ ਲੈਣ ਦਾ ਉਪਰਾਲਾ ਕੀਤਾ ਵਾ। ਪਿਛਲੇ ਦਿਨੀ ਜੋ ਚੰਡੀਗੜ੍ਹ ਦੀ ਧਰਤੀ 'ਚ ਲੋਕ ਸੇਵਾ ਪਾਰਟੀ ਦਾ ਐਲਾਨ ਕੀਤਾ ਵਾ, ਗਠਨ ਕੀਤਾ ਗਿਆ ਵਾ, ਜਿਹਦਾ ਪ੍ਰਧਾਨ ਸਾਡੇ ਜਿਹੜੇ ਸੁਰਜੀਤ ਸਿੰਘ ਥਾਪਰ ਜੀ ਨੂੰ ਲਾਇਆ ਗਿਆ ਔਰ ਦਾਸ ਨੂੰ ਜਿਹੜੀ ਆ ਉਹਦੀ ਆ ਜਨਰਲ ਸਕੱਤਰ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਆ। ਔਰ ਇਸੇ ਲਈ ਹੋਇਆ ਜੋ ਸਾਡਾ ਸ਼ੋਸ਼ਣ ਹੋ ਰਿਹਾ, ਜੋ ਸਾਡਾ ਮਤਰੇਈ ਮਾਂ ਵਾਲਾ ਸਲੂਕ ਹੋ ਰਿਹਾ, ਇਹਨਾਂ ਪਾਰਟੀਆਂ ਨੇ ਜਿਹੜਾ ਰਵੱਈਆ ਅਪਣਾਇਆ ਵਾ ਉਹ ਤੁਹਾਡੇ ਸਾਹਮਣੇ। ਅੱਜ ਤੱਕ ਨਾ ਹੀ ਸਾਡਾ ਕੋਈ ਪੰਜਾਬ ਦੇ ਵਿੱਚ ਕੋਈ ਐਮਐਲਏ ਨਹੀਂ ਬਣ ਸਕਿਆ, ਨਾ ਹੀ ਇਹਨਾਂ ਪਾਰਟੀਆਂ ਨੇ ਚਾਹਿਆ ਬਣ ਜੇ। ਐਮਪੀ ਤਾਂ ਬੜੀ ਵੱਡੀ ਗੱਲ ਆ, ਸਾਡਾ ਵਿਧਾਇਕ ਤੱਕ ਨਹੀਂ ਇਹਨਾਂ ਨੇ ਜਿਹੜਾ ਵਾ ਵਿਧਾਨ ਸਭਾ ਦੇ ਵਿੱਚ ਪਹੁੰਚਣ ਦਿੱਤਾ। ਐਡੀ ਵੱਡੀ ਗਿਣਤੀ ਹੋਵੇ ਭਾਈਚਾਰੇ ਦੀ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵਾਂ, ਨੈਸ਼ਨਲ ਲੋਕ ਸੇਵਾ ਪਾਰਟੀ ਜਿਹੜੀ ਆ ਉਹ ਮੈਦਾਨ 'ਚ ਆ ਚੁੱਕੀ ਆ। ਹੁਣ ਅਸੀਂ ਆਪਣਾ ਭਾਈਚਾਰੇ ਦਾ ਗੱਠਜੋੜ ਕਰਕੇ, ਸਰਵ ਸਮਾਜ ਦਾ ਗੱਠਜੋੜ ਕਰਕੇ ਮਸੀਹ ਭਾਈਚਾਰਾ ਆਪਣੇ ਬਲਬੂਤੇ ਤੇ ਚੋਣਾਂ ਲੜੇਗਾ। ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਿਹੜਾ ਚੋਣਾਂ ਲੜਨ ਜਾ ਰਿਹਾ ਵਾ, ਉਹਦੇ ਵਿੱਚ ਜਿਹੜਾ ਵਾ ਹਰ ਇੱਕ ਭਾਈਚਾਰੇ ਨੂੰ ਜਿਹੜੀ ਆ ਨੁਮਾਇੰਦਗੀ ਦਿੱਤੀ ਜਾਏਗੀ ਪਾਰਟੀ ਦੇ ਵਿੱਚ, ਸਰਵ ਸਮਾਜ ਨੂੰ ਦਿੱਤੀ ਜਾਏਗੀ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਪੰਜਾਬ ਦੇ ਹਾਲਾਤ ਬੜੀ ਤੇਜ਼ੀ ਦੇ ਨਾਲ ਜਿਹੜੇ ਬਦਲਣਗੇ, ਕਿਉਂਕਿ ਜਿੱਦਾਂ ਇਹਨਾਂ ਪਾਰਟੀਆਂ ਦੇ ਕਾਰਨ ਜੋ ਗੰਦ ਪੈ ਚੁੱਕਾ ਵਾ, ਲੋਕ ਇਹਨਾਂ ਤੋਂ ਅੱਕ ਚੁੱਕੇ ਆ, ਥੱਕ ਚੁੱਕੇ ਆ। ਕਿੱਦਾਂ ਜਿਹੜਾ ਵਾ ਬੇਰੁਜ਼ਗਾਰੀ ਦੇਖ ਲਓ, ਕਿੱਦਾਂ ਜਿਹੜੇ ਸਾਰੇ ਲੋਕ ਜਿਹੜੇ ਆ ਨੌਜਵਾਨ ਸਾਡੇ ਬੇਟੇ ਬੇਟੀਆਂ ਵਿਦੇਸ਼ਾਂ ਨੂੰ ਭੱਜੇ ਜਾ ਰਹੇ ਆ, ਕਾਰੋਬਾਰ ਨਹੀਂ ਹੈ। ਔਰ ਨਸ਼ੇ ਦਾ ਜਿਹੜਾ ਪੰਜ ਦਰਿਆਵਾਂ ਦੀ ਧਰਤੀ, ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਇੱਥੇ। ਇਹ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਜਿਹੜਾ ਵਾ ਕਿ ਕੁਝ ਸਮੇਂ, ਥੋੜੇ ਸਮੇਂ ਦੇ ਵਿੱਚ ਜਿਹੜਾ ਵਾ ਇਹ ਨਸ਼ਾ ਖਤਮ ਕਰ ਦਾਂਗੇ, ਅੱਗੇ ਨਾਲੋਂ ਜ਼ਿਆਦਾ ਵਿਕਦਾ ਪਿਆ ਅੱਜ ਤੁਹਾਡੇ ਸਾਹਮਣੇ ਆ। ਰੋਜ਼ ਜਿਹੜਾ ਨੌਜਵਾਨ ਨਸ਼ਿਆਂ ਦੇ ਨਾਲ ਜਿਹੜੇ ਮਰਦੇ ਪਏ ਆ ਔਰ ਸਾਡੀਆਂ ਭੈਣਾਂ ਦੇ ਸੁਹਾਗ ਜਿਹੜੇ ਉੱਜੜਦੇ ਪਏ ਆ, ਮਾਵਾਂ ਦੀਆਂ ਕੁੱਖਾਂ ਖਾਲੀ ਹੁੰਦੀਆਂ ਪਈਆਂ ਵਾ। ਇਸ ਕਰਕੇ ਜਿਹੜਾ ਵਾ ਅਸੀਂ ਇਹ ਨੈਸ਼ਨਲ ਲੋਕ ਸੇਵਾ ਪਾਰਟੀ ਦਾ ਜਿਹੜਾ ਗਠਨ ਕੀਤਾ ਵਾ, ਤਾਂ ਕਿ ਆਪਣੇ ਝੰਡੇ ਔਰ ਆਪਣੇ ਝੰਡੇ ਥੱਲੇ ਜਿਹੜਾ ਵਾ ਇਕੱਠੇ ਹੋ ਕੇ ਇਹ ਰਾਜ ਸੱਤਾ ਦੀ ਜਿਹੜੀ ਆ ਚਾਬੀ ਹਾਸਲ ਕੀਤੀ ਜਾਵੇ ਔਰ ਵੱਧ ਤੋਂ ਵੱਧ ਜਿਹੜੇ ਆਪਣੇ ਲੋਕ ਸਭਾ ਦੇ ਉਮੀਦਵਾਰ ਜੋ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜ ਸਕੀਏ। ਇਹ ਉਪਰਾਲਾ ਜਿਹੜਾ ਨੈਸ਼ਨਲ ਲੋਕ ਸੇਵਾ ਪਾਰਟੀ ਕਰ ਰਹੀ ਆ।